ਸੰਗਤ ਜੀ, ਇਸ ਕਾਜੀ ਮੁੱਲੇ ਨੇ ਜੋ ਭਾਈ ਮਤੀ ਦਾਸ ਨੇ ਬਚਨ ਕਹੇ ਔਰੰਗੇ ਦੀ ਬਾਬਤ, ਉਹ ਸਾਰੇ ਜਾ ਕੇ ਔਰੰਗਜ਼ੇਬ ਬਾਦਸ਼ਾਹ ਨੂੰ ਛੇਤੀ ਦੱਸੇ ਐ।
ਮਤੀ ਦਾਸ ਕੋ ਸਵਾਲ ਜਵਾਬ।
ਜੋ ਭਾਈ ਮਤੀ ਦਾਸ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਵਾਲ ਜਵਾਬ ਹੋਏ ਐ।
ਤਨ ਮਨ ਤੇ ਜਰ ਗਇਓ ਵਿਸ਼ੇਸ਼।
ਸੁਣ ਕੇ ਔਰੰਗਜ਼ੇਬ ਬਾਦਸ਼ਾਹ ਸਰੀਰ ਕਰਕੇ, ਮਨ ਕਰਕੇ ਐਨ ਅੱਗ ਬਬੂਲਾ ਹੋ ਗਿਆ, ਬੜਾ ਦੁੱਖ ਪਹੁੰਚਿਆ ਵੀ ਕੌਣ ਹੁੰਦਾ ਹੈ ਮੇਰੀ ਕੈਦ ਵਿੱਚ ਰਹਿ ਕੇ ਹੀ ਮੇਰੇ ਤੇ ਇਦਾਂ ਦੇ ਸਵਾਲ ਚੁੱਕੇ, ਮੈਨੂੰ ਗਰਕ ਕਰਨ ਦੀਆਂ ਗੱਲਾਂ ਕਰਦਾ ਮਤੀ ਦਾਸ।
ਕ੍ਰੋਧ ਭਰੇ ਬੋਲਿਓ ਤੁਰਕੇਸ਼।
ਗੁੱਸੇ ਨਾਲ ਲਾਲ ਸੁਰਖ ਹੋਇਆ ਔਰੰਗਾ, ਹੁਕਮ ਦੇਣ ਲੱਗਿਆ, ਤੁਰਕੇਸ਼ ਬੋਲਿਆ ਹੈ।
ਮਤੀ ਦਾਸ ਕੋ ਕੀਨ ਬੁਲਾਵਨ।
ਵੀ ਜਿਹੜਾ ਮਤੀ ਦਾਸ ਕਹਿੰਦਾ ਵੀ ਮੈਂ ਗਰਕ ਕਰ ਦਿਆਂ, ਕਿਲੇ ਦੀਆਂ ਇੱਟਾਂ ਖੜਕਾ ਦਿਆਂਗਾ, ਉਹਨੂੰ ਸਾਡੇ ਕੋਲ ਬੁਲਾਇਆ ਜਾਏ।
ਦੋਏ ਤਖਤੇ ਮਹਿ ਕਰਿਓ ਬੰਧਾਵਨ।
ਤੇ ਮਤੀ ਦਾਸ ਜੀ ਨੂੰ ਕੋਲ ਸੱਦਿਆ ਗਿਆ। ਕਚਹਿਰੀ ਭਰੀ ਸਭਾ ਦੇ ਵਿੱਚ ਦੋ ਤਖਤੇ ਜਿਹੜੇ ਕਾਜੀ ਤੋਂ ਉਹ ਭਾਈ ਮਤੀ ਦਾਸ ਜੀ ਨੂੰ ਇਹ ਕਹਿੰਦਾ ਔਰੰਗਜ਼ੇਬ ਵੀ ਲੈ ਗੁਰੂ ਨੇ ਕਰਾਮਾਤ ਨਹੀਂ ਵਿਖਾਈ ਤੇ ਹੁਣ ਤੂੰ ਵਿਖਾ, ਤੂੰ ਜੋ ਕਹਿੰਦਾ ਵੀ ਮੈਂ ਗਰਕ ਕਰ ਦਿਆਂਗਾ ਸਾਰੇ ਮੁਸਲਮਾਨਾਂ ਨੂੰ ਜਾਂ ਇਹ ਮੇਰੀ ਸਲਤਨਤ ਨੂੰ, ਤੇ ਲਿਆ ਖਾ ਤੇਰੀ ਕਰਾਮਾਤ ਵੇਖੀਏ। ਭਾਈ ਮਤੀ ਦਾਸ ਜੀ ਕਹਿੰਦੇ, ਬਾਦਸ਼ਾਹ ਗੱਲ ਕਰ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਹੁਕਮ ਨਹੀਂ ਹੈ, ਨਹੀਂ ਤੇ ਤੈਨੂੰ ਤੇਰੀ ਕਰਨੀ ਦਾ ਫਲ ਮੈਂ ਜ਼ਰੂਰ ਭੁਗਤਾਉਂਦਾ, ਇਹ ਤਾਂ ਪਾਤਸ਼ਾਹ ਮਹਾਰਾਜ ਦਾ ਸਾਨੂੰ ਹੁਕਮ ਨਹੀਂ। ਇਸ ਤਰ੍ਹਾਂ ਵਾਰ-ਵਾਰ ਔਰੰਗਜ਼ੇਬ ਵੱਲੋਂ ਕਿਹਾ ਗਿਆ ਬਾਬਾ ਮਤੀ ਦਾਸ ਜੀ ਨੂੰ, ਪਰ ਆਪ ਜੀ ਨੇ ਕੋਈ ਬਚਨ ਨਾ ਕਿਹਾ, ਆਖਿਆ ਵੀ ਜੋ ਗੁਰੂ ਤੇਗ ਬਹਾਦਰ ਸਾਹਿਬ ਦੀ ਮਰਜ਼ੀ ਮੌਜ ਉਹੀ ਚੜ੍ਹਦੀ ਕਲਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਫਿਰ ਫਤਵਾ ਕਾਜੀ ਤੋਂ ਲਵਾਇਆ ਵੀ ਦੋ ਜਿਹੜਾ ਸਰੀਰ ਹੈ ਭਾਈ ਮਤੀ ਦਾਸ ਦਾ ਉਹ ਫੱਟਿਆਂ 'ਚ ਜੜ ਕੇ ਤੇ ਦੋ ਫਾੜ ਕੀਤਾ ਜਾਏ। ਇਹ ਫਤਵਾ ਜਿਹੜਾ ਕਾਜ਼ੀਆਂ ਨੇ ਲਾ ਦਿੱਤਾ ਹੈ।
ਹੁਕਮ ਜਲਾਦਨ ਤਬਹਿ ਉਚਾਰਾ।
ਤੇ ਜਲਾਦਾਂ ਨੂੰ ਭਾਈ ਮਤੀ ਦਾਸ ਜੀ ਦੇ ਸਰੀਰ ਚੀਰਨ ਦਾ ਹੁਕਮ ਹੋਇਆ ਹੈ।
ਲੈ ਆਰਾ ਸਿਰ ਪਰ ਤਿਸ ਧਾਰਾ।
ਤੇ ਆਰਾ ਲੈ ਕੇ ਐਨ ਫੱਟਿਆਂ ਦੇ ਵਿੱਚ ਸਰੀਰ ਲੱਕੜ ਦਿਆਂ 'ਚ ਦੋ ਪਾਸਿਓਂ ਬੰਨ੍ਹ ਕੇ ਚੰਗੀ ਤਰ੍ਹਾਂ ਤੇ ਸੀਸ ਦੇ ਉੱਪਰ ਮੱਥੇ ਤੇ ਆਰਾ ਰੱਖ ਲਿਆ ਗਿਆ ਹੈ।
ਅਰਧੋ ਅਰਧ ਚਰਾਏ ਸੁ ਡਾਰਾ।
ਤੇ ਜਦੋਂ ਪਹਿਲੇ ਦੋ ਚਾਰ ਆਰੇ ਦੇ ਜਿਹੜੇ ਆ ਉਹ ਗੇੜੇ ਆਏ, ਆਰੇ ਦੇ ਜਿਹੜੇ ਆ ਪਹਿਲੀਆਂ ਦੋ ਚਾਰ ਤਹਿਆਂ ਵੱਜੀਆਂ ਤੇ ਭਾਈ ਮਤੀ ਦਾਸ ਜੀ ਦੇ ਮੱਥੇ ਤੋਂ ਲਾਲ ਸੁਰਖ ਖੂਨ ਦਾ ਫੁਹਾਰਾ ਜਿਹੜਾ ਫੁੱਟਿਆ। ਤੇ ਭਾਈ ਮਤੀ ਦਾਸ ਜੀ ਨੇ, ਸਾਧ ਸੰਗਤ ਜੀ, ਜਪਜੀ ਸਾਹਿਬ ਦੇ ਅਭਿਆਸੀ ਸਨ ਬਹੁਤ ਆਪ ਜੀ। ਤੇ ਭਾਈ ਮਤੀ ਦਾਸ ਜੀ ਨੇ ਜਦੋਂ ਇਹ ਕਹਿੰਦੇ ਮੱਥੇ ਤੇ ਆਰਾ ਰੱਖ ਕੇ ਕਾਜੀ ਵੀ ਮਤੀ ਦਾਸ ਅਜੇ ਵੀ ਸਮਾਂ ਆ, ਕਲਮਾ ਪੜ੍ਹ ਲੈ, ਕਲਮਾ ਪੜ੍ਹਨ ਦੇ ਨਾਲ ਬਸ ਇੰਨਾ ਹੀ ਕੰਮ ਕਰਨਾ, ਤੈਨੂੰ ਕੁਝ ਨਹੀਂ ਆਖਾਂਗੇ, ਜ਼ਿੰਦਗੀ ਬਹੁਤ ਔਖੀ ਮਿਲਦੀ ਹੈ ਤੇ ਅਜੇ ਵੀ ਸਮਾਂ ਵੀ ਕਲਮਾ ਪੜ੍ਹ ਕਰਕੇ ਆਪਦਾ ਜੀਵਨ ਤੂੰ ਬਚਾ ਸਕਦਾ ਹੈ। ਪਰ ਜਦੋਂ ਇਹ ਕਲਮਾ ਪੜ੍ਹਨ ਨੂੰ ਕਹਿੰਦੇ ਆ ਵੀ ਬੋਲ ਮਤੀ ਦਾਸ ਕਲਮਾ ਪੜ੍ਹ ਸ਼ੁਰੂ ਕਰ, ਇਧਰ ਕਾਜੀ ਅੱਗੇ ਅੱਗੇ ਬੋਲਦਾ ਵੀ ਆਹ ਮੇਰੇ ਮਗਰ ਬੋਲ, ਮੱਥੇ ਤੇ ਆਰਾ ਰੱਖਿਆ ਤੇ ਭਾਈ ਮਤੀ ਦਾਸ ਜੀ ਕਲਮਾ ਪੜ੍ਹਨ ਦੀ ਬਜਾਏ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਸ ਤਰ੍ਹਾਂ ਜਪਜੀ ਸਾਹਿਬ ਪਾਵਨ ਬਾਣੀ ਆਰੰਭ ਕਰ ਲੈਣਾ ਕੀਤੀ ਹੈ।
ਪਰਿਓ ਪ੍ਰਿਥੀ ਪਰ ਹੈ ਦੋ ਹੋਇ ਦੋ ਫਾਰਾ।
ਤੇ ਸਾਧ ਸੰਗਤ ਜੀ, ਜਦੋਂ ਮੱਥੇ ਤੇ ਆਰਾ ਚੱਲਦਾ, ਮੱਥੇ ਚੋਂ ਫੁਹਾਰ ਵਹਿੰਦੇ ਲਹੂ ਦੇ, ਪਰ ਆਪ ਜੀ ਜਪਜੀ ਸਾਹਿਬ ਦੇ ਪਾਵਨ ਜਾਪ ਕਰਦੇ। ਜਦੋਂ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ, ਇੱਥੇ ਜਪਜੀ ਸਾਹਿਬ ਦਾ ਜਾਪ ਆਇਆ ਉਧਰੋਂ ਤੇ ਸਰੀਰ ਦੇ ਦੋ ਫਾੜ ਹੋ ਕਰਕੇ ਇੱਕ ਟੁਕੜਾ ਖੱਬੇ, ਇੱਕ ਟੁਕੜਾ ਸਰੀਰ ਦਾ ਸੱਜੇ ਪਾਸੇ ਡਿੱਗ ਪਿਆ ਹੈ।
ਦੋਨੋਂ ਤਨ ਤੇ ਜਪਜੀ ਪੜੈ।
ਪਰ ਦੋਵਾਂ ਸਰੀਰਾਂ ਦੇ ਵਿੱਚੋਂ ਜਿਵੇਂ ਉਹ ਗ੍ਰੰਥੀ ਸਿੰਘ ਅਖੰਡ ਪਾਠ ਸਾਹਿਬ ਦਾ ਭੋਗ ਪਾਉਂਦੇ ਆ, ਸ਼ਲੋਕ ਪੜ੍ਹਦੇ ਆ ਨਾ ਦੋ ਸਿੰਘ ਬਹਿ ਕੇ ਇਕੱਠੇ, ਉਸੇ ਤਰ੍ਹਾਂ ਦੋ ਆਵਾਜ਼ਾਂ ਆਉਂਦੀਆਂ ਦੋ ਸਰੀਰ ਦੇ ਟੁਕੜਿਆਂ ਵਿੱਚੋਂ, ਦੋ ਸਰੀਰ ਦੇ ਹਿੱਸਿਆਂ ਦੇ ਦੁਫਾੜ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਹੈ।
ਹੇਰਤ ਸਭ ਕੇ ਅਚਰਜ ਬੜੈ।
ਇਹ ਸਾਰਾ ਕੌਤਕ ਵੇਖ ਕੇ ਰੰਗ ਰੰਗੇ ਦੇ ਸਮੇਤ ਕਾਜੀ ਮੁੱਲੇ ਸਭ ਦੀ ਹੈਰਾਨੀ ਵੱਧ ਗਈ ਹੈ ਵੀ ਇਹ ਤਾਂ ਮਰਨ ਤੋਂ ਬਾਅਦ ਵੀ ਪਵਿੱਤਰ ਜਪਜੀ ਸਾਹਿਬ ਦੀ ਆਪਦੀ ਕਲਾਮ ਪੜ੍ਹਦਾ ਹੈ, ਇਹ ਬਾਣੀ ਪੜ੍ਹ ਰਿਹਾ ਹੈ।
ਹੋਏ ਦੁਖੰਡ ਨ ਜੀਵਤ ਕੋਈ।
ਵੀ ਦੋ ਟੋਟੇ ਹੋਣ ਤੋਂ ਬਾਅਦ ਕੋਈ ਜਿਉਂਦਾ ਨਹੀਂ ਰਹਿੰਦਾ, ਪਰ ਇੱਕ ਐਸੇ ਸਿਦਕੀ ਸਿੱਖ ਆ ਗੁਰੂ ਤੇਗ ਬਹਾਦਰ ਸਾਹਿਬ ਦੇ, ਸਰੀਰ ਆਰੇ ਨਾਲ ਚੀਰਿਆ ਗਿਆ, ਦੋ ਫਾੜ ਹੋ ਗਿਆ ਤੇ ਉਸ ਤੋਂ ਬਾਅਦ ਫੇਰ ਵੀ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਹੈ ਦਰਗਹਿ ਮਾਨ, ਇਹ ਪਵਿੱਤਰ ਗੁਰਬਾਣੀ ਪੜ੍ਹ ਰਿਹਾ ਹੈ।
ਇਹ ਤੋ ਪਠਤ ਜੀਅਤ ਜਿਮ ਹੋਈ।
ਤੇ ਇੱਕ ਨਹੀਂ ਫਿਰ ਦੋ ਆਵਾਜ਼ਾਂ ਆਉਂਦੀਆਂ ਤਾਂ ਐਦਾਂ ਮਤੀ ਦਾਸ ਬਾਣੀ ਪੜ੍ਹਦਾ ਜਿਵੇਂ ਕੋਈ ਜਿਉਂਦਾ ਮਨੁੱਖ ਬਾਣੀ ਪੜ੍ਹ ਰਿਹਾ ਹੁੰਦਾ ਹੈ।
ਭੋਗ ਪਾਏ ਕਰ ਦੋਨੋਂ ਤਨ ਤੇ।
ਇਸ ਤਰ੍ਹਾਂ ਸਾਧ ਸੰਗਤ ਜੀ ਵੀ ਜਪਜੀ ਸਾਹਿਬ ਜੀ ਕੀ ਆਵਾਜ਼ ਓਨਾ ਸਮਾਂ ਆਉਂਦੀ ਰਹੀ ਜਿੰਨਾ ਸਮਾਂ ਜਪਜੀ ਸਾਹਿਬ ਦਾ ਭੋਗ ਨਹੀਂ ਪਾਇਆ ਗਿਆ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਸ ਤਰ੍ਹਾਂ ਪਾਵਨ ਜਪਜੀ ਸਾਹਿਬ ਦੇ ਜਾਪ ਦਾ ਭੋਗ ਪਾਇਆ ਹੈ।
ਰੁਰਪੁਰ ਪਹੁੰਚਿਓ ਪ੍ਰੇਮੀ ਮਨ ਤੇ।
ਤੇ ਗੁਰਪੁਰ ਪਹੁੰਚਿਓ, ਭਾਵ ਗੁਰੂ ਦੀ ਪੁਰੀ ਸੱਚਖੰਡ, ਤਿੱਥੈ ਲੋ ਲੋ ਆਕਾਰ, ਤਿੱਥੈ ਭਗਤ ਵਸਹਿ ਕੇ ਲੋ। ਇਸ ਪਾਵਨ ਪਵਿੱਤਰ ਗੁਰੂ ਨਗਰੀ ਨੂੰ ਬਾਬਾ ਮਤੀ ਦਾਸ ਜੀ ਪਹੁੰਚੇ ਐ।
ਉੱਤਮ ਗਤ ਕੋ ਪ੍ਰਾਪਤ ਹੋਵਾ।
ਜਿਹੜੀ ਸ਼ਹੀਦਾਂ ਦੀ ਉੱਤਮ ਪਦਵੀ ਹੁੰਦੀ ਹੈ, ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਹੀਐ, ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤੇ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ।
ਇਹ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਇਹ ਕਮਾਏ ਬਾਬਾ ਮਤੀ ਦਾਸ ਜੀ ਨੇ ਸਿਰ ਦੇ ਦਿੱਤਾ, ਸਿਦਕ ਨਹੀਂ ਹਾਰਿਆ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ।
ਗੁਰ ਚਰਿੱਤਰ ਕੋ ਅਚਰਜ ਜੋਵਾ।
ਇਹ ਸਾਰਾ ਕੌਤਕ ਵੇਖ ਕੇ ਜਿੰਨੇ ਉੱਥੇ ਕੋ ਮੌਲਾਨੇ ਕਾਜੀ, ਸਭਾ ਵਿੱਚ ਜੋ ਜੋ ਪ੍ਰਾਣੀ ਖੜਾ ਸੀਗਾ, ਸਾਰਿਆਂ ਦੀ ਹੈਰਾਨੀ ਦੀ ਹੱਦ ਨਹੀਂ ਰਹਿ ਗਈ, ਬੜੇ ਪਰੇਸ਼ਾਨ ਹੈਰਾਨ ਹੁੰਦੇ ਐ।
ਮਹਾ ਗੰਭੀਰ ਧੀਰ ਸਮ ਧਰਨੀ।
ਵੀ ਇਹ ਤਾਂ ਐਡਾ ਗੰਭੀਰ ਹੈ ਗੁਰੂ ਕਾ ਸਿੱਖ, ਜਿਵੇਂ ਧੀਰਜ ਇਹਨਾਂ 'ਚ ਕਿੱਡਾ ਸੀਸ ਤੇ ਆਰਾ ਚੱਲਿਆ ਤੇ ਧਰਤੀ ਵਾਂਗੂ ਅਡੋਲ ਰਹੇ ਐ। ਸਿਦਕ ਬੜਾ ਭਾਰੀ, ਬੜਾ ਭਾਰੀ ਸਬਰ ਸੰਤੋਖ ਹੈ ਗੁਰੂ ਕੇ ਸਿੱਖਾਂ ਵਿੱਚ।
ਲਖ ਨ ਸਕਹਿ ਕੋ ਸਤਿਗੁਰ ਕਰਨੀ।
ਕੋਈ ਗੁਰੂ ਸਾਹਿਬ ਦੀ ਕਰਨੀ ਨਹੀਂ ਜਾਣ ਸਕਦਾਗਾ। ਕਵੀ ਰਾਜ ਕਹਿੰਦੇ ਵੀ ਸਿੱਖੀ ਗੁਰੂ ਦੀ ਬਖਸ਼ੀ ਤੇ ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ। ਗੁਰੂ ਕੇ ਸਿੱਖਾਂ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਵਰਤੇ ਹੈ, ਤਾਂ ਹੀ ਐਡਾ ਭਾਰੀ ਇਤਿਹਾਸ ਭਾਈ ਮਤੀ ਦਾਸ ਜੀ ਵਰਗਿਆਂ ਨੇ ਰਚ ਦਿੱਤਾ। ਤੇ ਇਹ ਵੀ ਪ੍ਰਸੰਗ ਆਉਂਦੇ ਵੀ ਜਦੋਂ ਮਤੀ ਦਾਸ ਜੀ ਨੂੰ ਪੁੱਛਿਆ ਵੀ ਆਖਰੀ ਖਾਹਿਸ਼ ਕੀ ਹੈ, ਤੁਹਾਡੀ ਕੀ ਇੱਛਾ ਹੈ, ਤੇ ਆਖਿਆ ਸੀ ਵੀ ਜਿੱਧਰ ਗੁਰੂ ਤੇਗ ਬਹਾਦਰ ਸਾਹਿਬ ਦੀ ਕੈਦ ਆ ਨਾ, ਜਿਹੜੀ ਕੈਦ ਵਿੱਚ, ਜੇਲ੍ਹ ਵਿੱਚ, ਸਾਡਾ ਮੁਖ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੱਲ ਹੋਣਾ ਚਾਹੀਦਾ, ਕੰਧ ਨਾ ਹੋਵੇ। ਇਸ ਤੋਂ ਵੱਧ ਸਾਡੀ ਕੋਈ ਇੱਛਾ ਨਹੀਂ ਅੰਤਲੇ ਸਮੇਂ ਦੀ। ਐਸੇ ਸਿਦਕੀ ਸਿੱਖ ਭਾਈ ਮਤੀ ਦਾਸ ਜੀ ਦੀ ਜਿਹੜੀ ਪਾਵਨ ਪਵਿੱਤਰ ਸ਼ਹੀਦੀ, ਉਹਨੂੰ ਕੋਟਾਨ ਕੋਟ ਪ੍ਰਣਾਮ ਹੈ। ਤੋ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਤੇਗ ਬਹਾਦਰ ਦੀ ਵੱਡੀ ਮਹਿਮਾ ਵਡਿਆਈ ਜਿਹੜੀ ਸਿੱਖਾਂ ਵਿੱਚ ਦੀ ਵਰਤ ਰਹੀ, ਸੰਸਾਰ ਨੇ ਵੇਖੀ ਹੈ। ਕੌਣ ਜਾਣ ਸਕਦਾ ਹੈ ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਮਹਾਰਾਜ ਦੀ ਵੱਡੀ ਮਹਿਮਾ ਵਡਿਆਈ ਬੇਅੰਤ ਹੈ ਭਾਈ, ਕੋਈ ਨਹੀਂ ਜਾਣ ਸਕਦਾ ਸਤਿਗੁਰੂ ਜੀ ਦੀ ਕਰਨੀ ਨੂੰ।